ਸਤਿ ਸ਼੍ਰੀ ਅਕਾਲ ਦੋਸਤੋ, ਛੋਟੀ ਜਿਹੀ ਰਚਨਾ ਮੇਰਾ ਪਿੰਡ। ਪਿੰਡਾਂ ਵਿੱਚੋਂ ਪਿੰਡ ਸਾਡਾ sikhwala ਖਾਸ, ਰੱਬ ਰੂਪੀ ਸੰਤਾਂ ਦਾ ਹੈ ਇੱਥੇ ਵਾਸ। ਸੰਤਾਂ ਦੀ ਕਿਰਪਾ ਹੈ ਸਾਰੇ ਪਿੰਡ 'ਤੇ ਬੜੀ, ਆਏ ਨਾ ਕਦੇ ਕਿਸੇ 'ਤੇ ਦੁੱਖ ਦੀ ਘੜੀ। ਇੱਕ ਵੱਡਾ ਗੁਰੂ ਘਰ ਹੈ ਪਿੰਡ ਦੇ ਵਿਚਾਲੇ, ਹਰ ਕੋਈ ਇੱਥੇ ਅੰਮ੍ਰਿਤ ਵੇਲਾ ਸੰਭਾਲੇ। ਇੱਥੇ ਇੱਕ ਕਾਲਜ ਅਤੇ ਵਧੀਆ ਹੈ ਸਰਕਾਰੀ ਸਕੂਲ, ਪਿੰਡ ਵਾਲਿਆਂ ਦੇ ਹਨ ਵਧੀਆ ਅਸੂਲ। ਸਾਡੇ ਪਿੰਡ ਦੀ ਮਿਸਤਰੀਆਂ ਕਰਕੇ ਵੀ ਹੈ ਪਹਿਚਾਣ, ਪਿੰਡ ਵਾਲੇ ਵਾਰਦੇ ਇੱਕ ਦੂਜੇ ਤੋਂ ਜਾਨ। ਸਾਡਾ ਪਿੰਡ ਕਈ ਹੋਰ ਪਿੰਡਾਂ ਅਤੇ ਮੰਡੀਆਂ ਨੂੰ ਹੈ ਜੋੜਦਾ, ਕੋਈ ਪਰਦੇਸੀ ਆਵੇ ਉਸਦਾ ਦਿਲ ਨਹੀਂ ਉਹ ਤੋੜਦਾ। ਸੜਕਾਂ, ਨਾਲੀਆਂ, ਗਲੀਆਂ ਇੱਥੇ ਹਨ ਪੱਕੀਆਂ, ਸਾਡਾ ਪਿੰਡ ਕਰਦਾ ਰਹੇ ਸਦਾ ਹੀ ਤਰੱਕੀਆਂ। ਸਾਡੇ ਪਿੰਡ ਹੈ ਇੱਕ ਧਾਗਾ ਫੈਕਟਰੀ, ਸਾਡੇ ਪਿੰਡ ਹੁੰਦੀ ਹਰ ਸਾਲ ਟੂਰਨਾਮੈਂਟ 'ਤੇ ਵਧੀਆ ਕਮੈਂਟਰੀ। ਗਿਆਰਾਂ ਨਵੰਬਰ ਨੂੰ ਹਰ ਸਾਲ ਸੰਤਾਂ ਦੀ ਬਰਸੀ ਮਨਾਈਏ, ਸੰਤਾਂ ਦੇ ਬਚਨਾਂ ਨੂੰ ਸਦਾ ਦਿਲ 'ਚ ਵਸਾਈਏ। ਲੰਬੀ ਤੋਂ ਸਿਰਫ ਹੈ ਦਸ ਕਿਲੋਮੀਟਰ ਦੂਰ, ਰਾਜ ਕਰੇ ਅਰਦਾਸ ਸਾਡਾ ਪਿੰਡ ਪੰਜਾਬ 'ਚ ਹੋ ਜਾਏ ਮਸ਼ਹੂਰ। ਸਾਡਾ ਪਿੰਡ ਸਾਰੇ ਪੰਜਾਬ 'ਚ ਹੋ ਜਾਏ ਮਸ਼ਹੂਰ। ਧੰਨਵਾਦ ਦੋਸਤੋ।